ਵਾਹਿਗੁਰੂ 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 ਵਾਹਿਗੁਰੂ।
ਸਭ ਕਰਤੇ। ਰਾਗ ਮਲਾਰ ਮਹੱਲਾ ਪੰਜਵਾਂ ਦੁਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਮੇਰੇ ਹੋਏ ਬੈਰਾਗੀ ਤਿਆਗੀ, ਹਉ ਇਕ ਖਿਨ ਤਿਸ ਬਿਨ ਰਹਿ ਨਾ ਸਕੋ, ਪ੍ਰੀਤ ਹਮਾਰੀ ਲਾਗੀ ਰਹਾਉ। ਉਨ ਕੈ ਸੰਗ ਮੋਹਿ ਪ੍ਰਭ ਚਿਤ ਆਵੈ, ਸੰਤ ਪ੍ਰਸਾਦ ਮੋਹਿ ਜਾਗੀ। ਸੁਨ ਉਪਦੇਸ਼ ਭਏ ਮਨ ਨਿਰਮਲ, ਗੁਣ ਗਾਏ ਰੰਗ ਰਾਂਗੀ। ਇਹ ਮਨ ਦੇ ਕੀਏ ਸੰਤ ਮੀਤਾ, ਕਿਰਪਾਲ ਭਏ ਬੜ ਭਾਗੀ। ਮਹਾ ਸੁਖ ਪਾਇਆ ਬਰਨ ਨਾ ਸਾਕੋ, ਰੇਨ ਨਾਨਕ ਜਨ ਪਾਗੀ। ਮਲਾਰ ਮਹੱਲਾ ਪੰਜਵਾਂ। ਮਾਈ ਮੋਹਿ ਪ੍ਰੀਤਮ ਦੇਹੁ ਮਲਾਈ, ਸਗਲ ਸਹੇਲੀ ਸੁਖ ਭਰ ਸੂਤੀ, ਜਿਹ ਘਰ ਲਾਲ ਬਸਾਈ ਰਹਾਉ। ਮੋਹਿ ਅਵਗਨ ਪ੍ਰਭ ਸਦਾ ਦਇਆਲਾ, ਮੋਹਿ ਨਿਰਗੁਣ ਕਿਆ ਚਤੁਰਾਈ। ਕਰੂੰ ਬਰਾਬਰ ਜੋ ਪ੍ਰਿਯ ਸੰਗ ਰਾਤੀ, ਇਹ ਹਉ ਮੈਂ ਕੀਤੀ ਠਾਈ। ਭਈ ਨਿਮਾਣੀ ਸਰਨ ਇਕ ਤਾਕੀ, ਗੁਰ ਸਤਿਗੁਰ ਪੁਰਖ ਸੁਖਦਾਈ। ਏਕ ਨਿਮਖ ਮਹਿ ਮੇਰਾ ਸਭ ਦੁੱਖ ਕਾਟਿਆ, ਨਾਨਕ ਸੁਖ ਰੈਨ ਬਿਹਾਈ। ਮਲਾਰ ਮਹੱਲਾ ਪੰਜਵਾਂ। ਬਰਸ ਮੇਘ ਜੀ ਤਿਲ ਬਿਲਮ ਨਾ ਲਾਓ, ਬਰਸ ਪਿਆਰੇ ਮਨਹਿ ਸੁਧਾਰੇ। ਹੋਏ ਆਨੰਦ ਸਦਾ ਮਨ ਚਾਉ ਰਹਾਉ। ਹਮ ਤੇਰੀ ਧਰ ਸੁਆਮੀਆਂ ਮੇਰੇ, ਤੂੰ ਕਿਉ ਮਨਹੁ ਬਸਾਰੇ। ਇਸਤਰੀ ਰੂਪ ਚੇਰੀ ਕੀ ਨਿਆਈ, ਸੋਭ ਨਹੀਂ ਬਿਨ ਪਰਤਾਰੇ। ਬਿਨੋ ਸੁਨਿਓ ਜਬ ਠਾਕੁਰ ਮੇਰੈ, ਬੇਗ ਆਇਓ ਕਿਰਪਾ ਧਾਰੇ। ਕਹੋ ਨਾਨਕ ਮੇਰੋ ਬਨਿਓ ਸੁਹਾਗੋ, ਪਤ ਸੋਭਾ ਭਲੇ ਅਚਾਰੇ। ਮਲਾਰ ਮਹੱਲਾ ਪੰਜਵਾਂ। ਪ੍ਰੀਤਮ ਸਾਚਾ ਨਾਮ ਧਿਆਏ, ਦੂਖ ਦਰਦ ਬਿਨਸੈ ਭਵ ਸਾਗਰ। ਗੁਰ ਕੀ ਮੂਰਤ ਹਿਰਦੈ ਬਸਾਏ ਰਹਾਉ। ਦੁਸ਼ਮਣ ਹੱਤੇ ਦੋਖੀ ਸਭ ਵਿਆਪੇ, ਹਰ ਸਰਨਾਈ ਆਇਆ। ਰਾਖਨ ਹਾਰੈ ਹਾਥ ਦੇ ਰਾਖਿਓ, ਨਾਮ ਪਦਾਰਥ ਪਾਇਆ। ਕਰ ਕਿਰਪਾ ਕਿਲਵਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ। ਮਲਾਰ ਮਹੱਲਾ ਪੰਜਵਾਂ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰੇਮ ਭਗਤ ਆਪਣੋ ਨਾਮ ਦੀਜੈ। ਦਿਆਲ ਅਨੁਗ੍ਰਹੁ ਧਾਰੇ ਰਹਾਉ। ਸਿਮਰੋ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ। ਸੰਤ ਜਨਾ ਪਹਿ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ। ਬਿਸਰਤ ਮਰਨ ਜੀਵਨ ਹਰ ਮਿਲਤੇ, ਜਨ ਕੋ ਦਰਸ਼ਨ ਦੀਜੈ। ਨਾਮ ਆਧਾਰ ਜੀਵਨ ਧਨ ਨਾਨਕ, ਪ੍ਰਭ ਮੇਰੇ ਕਿਰਪਾ ਕੀਜੈ। ਮਲਾਰ ਮਹੱਲਾ ਪੰਜਵਾਂ। ਅਬ ਆਪਣੇ ਪ੍ਰੀਤਮ ਸਿਉ ਬਨ ਆਈ, ਰਾਜਾ ਰਾਮ ਰਮਤ ਸੁਖ ਪਾਇਓ, ਬਰਸ ਮੇਘ ਸੁਖਦਾਈ। ਰਹਾਉ। ਇਕ ਪਲ ਬਿਸਰਤ ਨਹੀਂ ਸੁਖ ਸਾਗਰ, ਨਾਮ ਨਮੈ ਨਿਦ ਪਾਈ। ਉਦਉ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਸੁਖ ਉਪਜੇ ਦੁਖ ਸਗਲ ਬਨਾਸੇ, ਪਾਰ ਬ੍ਰਹਮ ਲਿਵ ਲਾਈ। ਤਰਿਓ ਸੰਸਾਰ ਕਠਨ ਭੈ ਸਾਗਰ, ਹਰ ਨਾਨਕ ਚਰਨ ਧਿਆਈ। ਮਲਾਰ ਮਹੱਲਾ ਪੰਜਵਾਂ। ਕਨਹਰ ਬਰਸ ਸਗਲ ਜਗ ਛਾਇਆ, ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ, ਆਨੰਦ ਮੰਗਲ ਸੁਖ ਪਾਇਆ। ਰਹਾਉ। ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ, ਪਾਰ ਬ੍ਰਹਮ ਮਨ ਧਿਆਇਆ। ਸਾਧ ਸੰਗ ਜਨਮ ਮਰਨ ਨਿਵਾਰੇ, ਬਹੁਰ ਨ ਕਤਹੂ ਧਾਇਆ। ਮਨ ਤਨ ਨਾਮ ਨਿਰੰਜਨ ਰਾਤੋ, ਚਰਨ ਕਮਲ ਲਿਵ ਲਾਇਆ। ਅੰਗੀਕਾਰ ਕੀਓ ਪ੍ਰਭ ਆਪਣੈ, ਨਾਨਕ ਦਾਸ ਸਰਣਾਇਆ। ਮਲਾਰ ਮਹੱਲਾ ਪੰਜਵਾਂ। ਬਿਸਰਤ ਕਿਉ ਜੀਵੇ ਓਏ ਜੀਵਨ, ਚਿਤਹਿ ਉਲਾਸ ਆਸ ਮਿਲਬੇ ਕੀ, ਚਰਨ ਕਮਲ ਰਸ ਪੀਵਨ। ਰਹਾਉ। ਜਿਨ ਕੋ ਪਿਆਸ ਤੁਮਾਰੀ ਪ੍ਰੀਤਮ, ਤਿਨ ਕੋ ਅੰਤਰ ਨਾਹੀ। ਜਿਨ ਕੋ ਬਿਸਰੈ ਮੇਰੋ RAM ਪਿਆਰਾ, ਸੇ ਮੂਏ ਮਰ ਜਾਹੀ। ਮਨ ਤਨ ਰਵ ਰਹਿਆ ਜਗਦੀਸ਼ਰ, ਪੇਖਤ ਸਦਾ ਹਜੂਰੇ। ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ। ਮਲਾਰ ਮਹੱਲਾ ਪੰਜਵਾਂ। ਹਰ ਕੈ ਭਜਨ ਕੌਣ ਕੌਣ ਨਾ ਤਾਰੇ, ਖਗ ਤਨ ਮੀਨ ਤਨ ਮ੍ਰਿਗ ਤਨ ਬਰਾਹ ਤਨ, ਸਾਧੂ ਸੰਗ ਉਧਾਰੇ। ਰਹਾਉ। ਦੇਵ ਕੁਲ ਦੈਂਤ ਕੁਲ ਜਖ ਕਿਨਰ ਨਰ, ਸਾਗਰ ਉਤਰੇ ਪਾਰੇ। ਜੋ ਜੋ ਭਜਨ ਕਰੈ ਸਾਧੂ ਸੰਗ, ਤਾਂ ਕੇ ਦੂਖ ਬਦਾਰੇ। ਕਾਮ ਕ੍ਰੋਧ ਮਹਾ ਵਿਖਿਆ ਰਸ, ਇਨ ਤੇ ਭਏ ਨਰਾਰੇ। ਦੀਨ ਦਿਆਲ ਜਪਹਿ ਕਰੁਣਾ ਮੈਂ, ਨਾਨਕ ਸਦ ਬਲਿਹਾਰੀ। ਮਲਾਰ ਮਹੱਲਾ ਪੰਜਵਾਂ। ਆਜ ਮੈਂ ਬੈਸਿਓ ਹਰ ਹਾਟ, ਨਾਮ ਰਾਸ ਸਾਂਝੀ ਕਰ ਜਨ ਸਿਉ, ਜਾਉ ਨਾ ਜਮ ਕੈ ਘਾਟ। ਰਹਾਉ। ਧਾਰ ਅਨਗ੍ਰਹੁ ਪਾਰ ਬ੍ਰਹਮ ਰਾਖੇ, ਭਰਮ ਕੇ ਖੁੱਲੇ ਕਪਾਟ।
ਬੇਸ਼ੁਮਾਰ ਸਾਹੁ ਪ੍ਰਭ ਪਾਇਆ, ਲਾਹਾ ਚਰਨ ਨਿਧ ਖਾਟ। ਸਰਨ ਗਹੀ ਅਚੁੱਤ ਅਬਨਾਸੀ, ਕਿਲਬਿਖ ਕਾਢੇ ਹੈ ਛਾਂਟ। ਕਲ ਕਲੇਸ਼ ਮਿਟੇ ਦਾਸ ਨਾਨਕ, ਬਹੁਰ ਨਾ ਜੋਨੀ ਮਾਟ। ਮਲਾਰ ਮਹੱਲਾ ਪੰਜਵਾਂ। ਬਹੁ ਬਿਦ ਮਾਇਆ ਮੋਹ ਹੈਰਾਨੋ, ਕੋਟ ਮਧੇ ਕੋ ਬਿਰਲਾ ਸੇਵਕ, ਪੂਰਨ ਭਗਤ ਚਿਰਾਨੋ। ਰਹਾਉ। ਇਤ ਉਤ ਡੋਲ ਡੋਲ ਸ਼ਰਮ ਪਾਇਓ, ਤਨ ਧਨ ਹੋਤ ਬਿਰਾਨੋ। ਲੋਗ ਦਰਾਏ ਕਰਤ ਠਗਿਆਈ, ਹੋਤੋ ਸੰਗ ਨਾ ਜਾਣੋ। ਮ੍ਰਿਗ ਪੰਖੀ ਮੀਨ ਦੀਨ ਨੀਚ, ਇਹ ਸੰਕਟ ਫਿਰ ਆਨੋ। ਕਹੋ ਨਾਨਕ ਪਾਹਨ ਪ੍ਰਭ ਤਾਰਹੁ, ਸਾਧ ਸੰਗਤ ਸੁਖ ਮਾਨੋ। ਮਲਾਰ ਮਹੱਲਾ ਪੰਜਵਾਂ। ਦੁਸ਼ਟ ਮੋਏ ਬਿਖ ਖਾਈ ਰੀ ਮਾਈ, ਜਿਸ ਕੇ ਜੀ ਤਿਨਹੀ ਰਖ ਲੀਨੇ, ਮੇਰੇ ਪ੍ਰਭ ਕੋ ਕਿਰਪਾ ਆਈ। ਰਹਾਉ। ਅੰਤਰ ਜਾਮੀ ਸਭ ਮਹਿ ਵਰਤੈ, ਤਾਂ ਭਉ ਕੈਸਾ ਭਾਈ। ਸੰਗ ਸਹਾਈ ਛੋੜ ਨਾ ਜਾਈ, ਪ੍ਰਭ ਦੀਸੈ ਸਭਨੀ ਠਾਈ। ਅਨਾਥਾਂ ਨਾਥ ਦੀਨ ਦੁਖ ਭੰਜਨ, ਆਪ ਲੀਏ ਲੜ ਲਾਈ। ਹਰ ਕੀ ਓਟ ਜੀਵਹਿ ਦਾਸ ਤੇਰੇ, ਨਾਨਕ ਪ੍ਰਭ ਸਰਨਾਈ। ਮਲਾਰ ਮਹੱਲਾ ਪੰਜਵਾਂ। ਮਨ ਮੇਰੇ ਹਰ ਕੇ ਚਰਨ ਰਵੀਜੈ, ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਰਹਾਉ। ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵ ਕਰੀਜੈ। ਧਾਰ ਅਨਗ੍ਰਹੁ ਸੁਆਮੀ ਮੇਰੇ, ਨਾਮ ਮਹਾ ਰਸ ਪੀਜੈ। ਤਰਾਹੇ ਤਰਾਹੇ ਕਰ ਸਰਨੀ ਆਏ, ਜਲ ਤਉ ਕਿਰਪਾ ਕੀਜੈ। ਕਰ ਗੈ ਲੇਹੋ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ। ਮਲਾਰ ਮਹੱਲਾ ਪੰਜਵਾਂ। ਪ੍ਰਭ ਕੋ ਭਗਤ ਬਛਲ ਬਿਰਦਾਇਓ, ਨਿੰਦਕ ਮਾਰ ਚਰਨ ਤਲ ਦੀਨੇ, ਆਪਣੋ ਜਸ ਵਰਤਾਇਓ। ਰਹਾਉ। ਜੈ ਜੈਕਾਰ ਕੀਨੋ ਸਭ ਜਗ ਮਹਿ, ਦਇਆ ਜੀਅਨ ਮਹਿ ਪਾਇਓ। ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾਉ ਨਾ ਲਾਇਓ। ਅੰਗੀਕਾਰ ਕੀਓ ਮੇਰੇ ਸੁਆਮੀ, ਭ੍ਰਮ ਭਉ ਮੇਟ ਸਖਾਇਓ। ਮਹਾਨੰਦ ਕਰਹੁ ਦਾਸ ਹਰ ਕੇ, ਨਾਨਕ ਵਿਸਵਾਸ ਮਨ ਆਇਓ। ਰਾਗ ਮਲਾਰ ਮਹੱਲਾ ਪੰਜਵਾਂ। ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਦੀਸੈ ਬ੍ਰਹਮ ਪਸਾਰ, ਗੁਰਮੁਖ ਤ੍ਰੈ ਗੁਣੀਆਂ ਬਿਸਥਾਰ। ਗੁਰਮੁਖ ਨਾਦ ਬੇਦ ਵਿਚਾਰ, ਬਿਨ ਗੁਰ ਪੂਰੇ ਘੋਰ ਅੰਧਾਰ। ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ, ਗੁਰ ਉਪਦੇਸ ਹਰ ਹਿਰਦੈ ਵਸਿਉ। ਸਾਸ ਗਰਾਸ ਆਪਣਾ ਖਸਮ ਧਿਆਈਐ ਰਹਾਉ। ਗੁਰ ਕੇ ਚਰਨ ਵਿਟੋ ਬਲ ਜਾਉ, ਗੁਰ ਕੇ ਗੁਣ ਅਨ ਦਿਨ ਨਿਤ ਗਾਉ। ਗੁਰ ਕੀ ਧੂੜ ਕਰਉ ਇਸ਼ਨਾਨ, ਸਾਚੀ ਦਰਗਾਹ ਪਾਈਐ ਮਾਨ। ਗੁਰ ਬੋਹਿਥ ਭਵਜਲ ਤਾਰਨ ਹਾਰ, ਗੁਰ ਭੇਟਿਐ ਨਾ ਹੋਏ ਜੋਨ ਅਵਤਾਰ। ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕਉ ਕਰਮ ਲਿਖਿਆ ਧੁਰ ਆਏ। ਗੁਰ ਮੇਰੀ ਜੀਵਨ ਗੁਰ ਆਧਾਰ, ਗੁਰ ਮੇਰੀ ਵਰਤਨ ਗੁਰ ਪਰਵਾਰ। ਗੁਰ ਮੇਰਾ ਖਸਮ ਸਤਿਗੁਰ ਸਰਨਾਈ, ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ। ਮਲਾਰ ਮਹੱਲਾ ਪੰਜਵਾਂ। ਗੁਰ ਕੇ ਚਰਨ ਹਿਰਦੈ ਵਸਾਈ, ਕਰ ਕਿਰਪਾ ਪ੍ਰਭ ਆਪ ਮਲਾਈ। ਆਪਣੇ ਸੇਵਕ ਕੋ ਲਏ ਪ੍ਰਭ ਲਾਏ, ਤਾਂ ਕੀ ਕੀਮਤ ਕਹੀ ਨਾ ਜਾਏ। ਕਰ ਕਿਰਪਾ ਪੂਰਨ ਸੁਖ ਦਾਤੇ, ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ। ਆਠ ਪਹਿਰ ਤੇਰੇ ਰੰਗ ਰਾਤੇ ਰਹਾਉ। ਗਾਵਣ ਸੁਣਨ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸਾਚ ਸਮਾਣਾ। ਜਪ ਜਪ ਜੀਵਹਿ ਤੇਰਾ ਨਾਉ, ਤੁਝ ਬਿਨ ਦੂਜਾ ਨਾਹੀ ਥਾਉ। ਦੁਖ ਸੁਖ ਕਰਤੇ ਹੁਕਮ ਰਜਾਏ, ਭਾਣੈ ਬਖਸ਼ ਭਾਣੈ ਦੇ ਸਜਾਏ। ਦੋਹਾਂ ਸਿਰਿਆਂ ਕਾ ਕਰਤਾ ਆਪ, ਕੁਰਬਾਨ ਜਾਈ ਤੇਰੇ ਪ੍ਰਤਾਪ। ਤੇਰੀ ਕੀਮਤ ਤੂੰ ਹੈ ਜਾਣਹਿ, ਤੂੰ ਆਪੇ ਬੂਝਹਿ ਸੁਣ ਆਪ ਵਖਾਣਹਿ। ਸੇਈ ਭਗਤ ਜੋ ਤੁਧ ਭਾਣੇ, ਨਾਨਕ ਤਿਨ ਕੈ ਸਦ ਕੁਰਬਾਣੇ। ਮਲਾਰ ਮਹੱਲਾ ਪੰਜਵਾਂ। ਪਰਮੇਸ਼ਰ ਹੋਆ ਦਇਆਲ, ਮੇਘ ਵਰਸੈ ਅੰਮ੍ਰਿਤ ਧਾਰ। ਸਗਲੇ ਜੀ ਜੰਤ ਤ੍ਰਿਪਤਾਸੇ, ਕਾਰਜ ਆਏ ਪੂਰੇ ਰਾਸੇ। ਸਦਾ ਸਦਾ ਮਨ ਨਾਮ ਸਮਾਲ, ਗੁਰ ਪੂਰੇ ਕੀ ਸੇਵਾ ਪਾਇਆ। ਐਥੈ ਉਥੈ ਨਿਭਹਿ ਨਾਲ ਰਹਾਉ। ਦੁਖ ਭੰਨਾ ਭੈ ਭੰਜਨ ਹਾਰ, ਆਪਣਿਆਂ ਜੀਆਂ ਕੀ ਕੀਤੀ ਸਾਰ। ਰਾਖਨ ਹਾਰ ਸਦਾ ਮਿਹਰਵਾਨ, ਸਦਾ ਸਦਾ ਜਾਈਐ ਕੁਰਬਾਨ। ਕਾਲ ਗਵਾਇਆ ਕਰਤੈ ਆਪ, ਸਦਾ ਸਦਾ ਮਨ ਤਿਸਨੋ ਜਾਪ। ਦ੍ਰਿਸ਼ਟ ਧਾਰ ਰਾਖੇ ਸਭ ਜੰਤ, ਗੁਣ ਗਾਵੋ ਨਿਤ ਨਿਤ ਭਗਵੰਤ। ਏਕੋ ਕਰਤਾ ਆਪੇ ਆਪ, ਹਰ ਕੇ ਭਗਤ ਜਾਣਹਿ ਪ੍ਰਤਾਪ। ਨਾਵੈ ਕੀ ਪੈਜ ਰਖਦਾ ਆਇਆ, ਨਾਨਕ ਬੋਲੇ ਤਿਸ ਕਾ ਬੁਲਾਇਆ। ਮਲਾਰ ਮਹੱਲਾ ਪੰਜਵਾਂ। ਗੁਰ ਸਰਨਾਈ ਸਗਲ ਨਿਧਾਨ, ਸਾਚੀ ਦਰਗਾਹ ਪਾਈਐ ਮਾਨ। ਭਰਮ ਭਉ ਦੂਖ ਦਰਦ ਸਭ ਜਾਏ, ਸਾਧ ਸੰਗ ਸਦ ਹਰ ਗੁਣ ਗਾਏ। ਮਨ ਮੇਰੇ ਗੁਰ ਪੂਰਾ ਸਲਾਹੀ। ਨਾਮ ਨਿਧਾਨ ਜਪੋ ਦਿਨ ਰਾਤੀ, ਮਨ ਚਿੰਦੇ ਫਲ ਪਾਏ ਰਹਾਉ। ਸਤਿਗੁਰ ਜੇ ਵਡ ਅਵਰ ਨਾ ਕੋਈ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਜਨਮ ਮਰਨ ਦੂਖ ਤੇ ਰਾਖੈ, ਮਾਇਆ ਬਿਖ ਫਿਰ ਬਹੁੜ ਨਾ ਚਾਖੈ। ਗੁਰ ਕੀ ਮਹਿਮਾ ਕਥਨ ਨਾ ਜਾਈ, ਗੁਰ ਪਰਮੇਸ਼ਰ ਸਾਚੈ ਨਾਈ। ਸਚ ਸੰਜਮ ਕਰਨੀ ਸਭ ਸਾਚੀ, ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ। ਗੁਰ ਪੂਰਾ ਪਾਈਐ ਵਡ ਭਾਗ, ਕਾਮ ਕ੍ਰੋਧ ਲੋਭ ਮਨ ਤੇ ਤਿਆਗ। ਕਰ ਕਿਰਪਾ ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ। ਰਾਗ ਮਲਾਰ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਨਾਰ ਪ੍ਰਿਆ ਦਇਆਰ ਸਿਉ ਰੰਗ ਕੀਆ, ਕੀਨੋ ਰੀ ਸਗਲ ਸ਼ਿੰਗਾਰ, ਤਜਿਓ ਰੀ ਸਗਲ ਬਿਕਾਰ, ਧਾਵ ਤੋ ਅਸਥਰ ਥੀਆ ਰਹਾਉ। ਐਸੇ ਰੇ ਮਨ ਪਾਏ ਕੈ ਆਪ ਗੁਆਏ ਕੈ, ਕਰ ਸਾਧਨ ਸਿਉ ਸੰਗ, ਬਾਜੇ ਬਜਹਿ ਮਿਰਦੰਗ ਅਨਾਹਦ ਕੋਕਲਰੀ। RAM ਨਾਮ ਬੋਲੇ ਮਧੁਰ ਬੈਨ ਅਤ ਸੁਹੀਆ, ਐਸੀ ਤੇਰੇ ਦਰਸ਼ਨ ਕੀ ਸੋਭ, ਅਤ ਅਪਾਰ ਪ੍ਰਿਯ ਅਮੋਘ। ਤੈਸੇ ਹੀ ਸੰਗ ਸੰਤ ਬਨੇ, ਭਵ ਉਤਾਰ ਨਾਮ ਭਨੇ। ਰਮ ਰਾਮ ਰਾਮ ਮਾਲ, ਮਨ ਫੇਰ ਤੇ ਹਰ ਸੰਗ ਸੰਗੀਆ, ਜਨ ਨਾਨਕ ਪ੍ਰਿਉ ਪ੍ਰੀਤਮ ਥੀਆ। ਮਲਾਰ ਮਹੱਲਾ ਪੰਜਵਾਂ। ਮਨ ਘਨੈ ਭ੍ਰਮੈ ਬਨੈ, ਉਮਕ ਤਰਸ ਚਾਲੈ, ਪ੍ਰਭ ਮਿਲਬੇ ਕੀ ਚਾਹਾ ਰਹਾਉ। ਤ੍ਰੈ ਗੁਣ ਮਾਈ ਮੋਹਿ ਆਈ, ਕਹਉ ਬੇਦਨ ਕਾਹੇ। ਆਨ ਉਪਾਵ ਸਗਰ ਕੀਏ, ਨਹਿ ਦੂਖ ਸਾਕਹਿ ਲਾਹੇ। ਭਜ ਸਰਨ ਸਾਧੂ ਨਾਨਕਾ, ਮਿਲ ਗੁਣ ਗੋਬਿੰਦਹਿ ਗਾਹੇ। ਮਲਾਰ ਮਹੱਲਾ ਪੰਜਵਾਂ। ਪ੍ਰਿਆ ਕੀ ਸੋਭ ਸੁਹਾਵਨੀ ਨੀਕੀ, ਹਾ ਹਾ ਹੂ ਹੂ ਗੰਧਰਬ ਅਪਸਰਾ, ਆਨੰਦ ਮੰਗਲ ਰਸ ਗਾਵਨੀ ਨੀਕੀ ਰਹਾਉ। ਤੁਨਤ ਲਲਤ ਗੁਣਗਿਆ ਅਨਕ ਭਾਂਤ, ਬਹੁ ਬਿਦ ਰੂਪ ਦਿਖਾਵਨੀ ਨੀਕੀ। ਗਿਰ ਤਰ ਜਲ ਥਲ ਭਵਨ ਭਰਪੁਰ, ਘਟ ਘਟ ਲਾਲਨ ਸ਼ਾਮਨੀ ਨੀਕੀ। ਸਾਧ ਸੰਗ ਰਾਮਈਆ ਰਸ ਪਾਇਓ, ਨਾਨਕ ਜਾਂ ਕੈ ਭਾਵਨੀ ਨੀਕੀ। ਮਲਾਰ ਮਹੱਲਾ ਪੰਜਵਾਂ। ਗੁਰਪ੍ਰੀਤ ਪਿਆਰੇ, ਚਰਨ ਕਮਲ ਹਿਰਦੇ ਅੰਤਰ ਧਾਰੇ ਰਹਾਉ। ਦਰਸ ਸਫਲਿਓ ਦਰਸ ਪੇਖਿਓ, ਗਏ ਕਿਲ ਬਿਖ ਗਏ, ਮਨ ਨਿਰਮਲ ਉਜਿਆਰੇ। ਬਿਸਮ ਬਿਸਮੈ ਬਿਸਮ ਭਈ, ਅਗ ਕੋਟ ਹਰ ਤੇ ਨਾਮ ਲਈ। ਗੁਰ ਚਰਨ ਮਸਤਕ ਡਾਰ ਪਹੀ, ਪ੍ਰਭ ਏਕ ਤੂੰ ਹੀ ਏਕ ਤੂੰ ਹੀ, ਭਗਤ ਟੇਕ ਤੁਹਾਰੀ, ਜਨ ਨਾਨਕ ਸਰਨ ਦੁਆਰੀ। ਮਲਾਰ ਮਹੱਲਾ ਪੰਜਵਾਂ। ਬਰਸ ਸਰਸ ਆਗਿਆ, ਹੋਹਿ ਆਨੰਦ ਸਗਲ ਭਾਗ ਰਹਾਉ। ਸੰਤ ਸੰਗੇ ਮਨ ਪਰਫੜੈ, ਮਿਲ ਮੇਘ ਧਰ ਸੁਹਾਗ। ਘਨ ਘੋਰ ਪ੍ਰੀਤ ਮੋਰ, ਚਿਤ ਚਾਤ੍ਰਿਕ ਬੂੰਦ ਓਰ। ਐਸੋ ਹਰ ਸੰਗੇ ਮਨ ਮੋਹ, ਤਿਆਗ ਮਾਇਆ ਧੋਹ। ਮਿਲ ਸੰਤ ਨਾਨਕ ਜਾਗਿਆ। ਮਲਾਰ ਮਹੱਲਾ ਪੰਜਵਾਂ। ਗੁਣ ਗੋਪਾਲ ਗਾਉ ਨੀਤ, RAM ਨਾਮ ਧਾਰ ਚੀਤ ਰਹਾਉ। ਛੋੜ ਮਾਨ ਤਜ ਗੁਮਾਨ, ਮਿਲ ਸਾਧੂਆਂ ਕੈ ਸੰਗ। ਹਰ ਸਿਮਰ ਏਕ ਰੰਗ, ਮਿਟ ਜਾਹੇ ਦੋਖ ਮੀਤ। ਪਾਰ ਬ੍ਰਹਮ ਭਏ ਦਿਆਲ, ਬਿਨਸ ਗਏ ਬਿਖੈ ਜੰਜਾਲ। ਸਾਧ ਜਨਾ ਕੈ ਚਰਨ ਲਾਗ, ਨਾਨਕ ਗਾਵੈ ਗੋਬਿੰਦ ਨੀਤ। ਮਲਾਰ ਮਹੱਲਾ ਪੰਜਵਾਂ। ਕਨ ਗਰਜਤ ਗੋਬਿੰਦ ਰੂਪ, ਗੁਣ ਗਾਵਤ ਸੁਖ ਚੈਨ ਰਹਾਉ। ਹਰ ਚਰਨ ਸਰਨ ਤਰਨ ਸਾਗਰ, ਤੁਨ ਅਨਹਤਾ ਰਸ ਬੈਨ। ਪਥਕ ਪਿਆਸ ਚਿਤ ਸਰੋਵਰ, ਆਤਮ ਜਲ ਲੈਨ। ਹਰ ਦਰਸ ਪ੍ਰੇਮ ਜਨ ਨਾਨਕ, ਕਰ ਕਿਰਪਾ ਪ੍ਰਭ ਦੇਨ। ਮਲਾਰ ਮਹੱਲਾ ਪੰਜਵਾਂ। ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ ਰਹਾਉ। ਪ੍ਰਾਨ ਨਾਥ ਅਨਾਥ ਸਖੀ, ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ, ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਮਲਾਰ ਮਹੱਲਾ ਪਹਿਲਾ। ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਕਵੀ ਨੈਣ ਨੀਂਦ ਨਹਿ ਚਾਹੈ, ਬਿਨ ਪਿਰ ਨੀਂਦ ਨਾ ਪਾਈ। ਸੂਰ ਚਰੈ ਪ੍ਰਿਉ ਦੇਖੈ ਨੈਣੀ, ਨਿਵ ਨਿਵ ਲਾਗੈ ਪਾਈ। ਪਿਰ ਭਾਵੈ ਪ੍ਰੇਮ ਸਖਾਈ, ਤਿਸ ਬਿਨ ਘੜੀ ਨਹੀਂ ਜਗ ਜੀਵਾ। ਐਸੀ ਪਿਆਸ ਤਸਾਈ ਰਹਾਉ। ਸਰਵਰ ਕਮਲ ਕਿਰਨ ਆਕਾਸੀ, ਬਿਗਸੈ ਸਹਿਜ ਸੁਭਾਈ। ਪ੍ਰੀਤਮ ਪ੍ਰੀਤ ਬਣੀ ਅਬ ਐਸੀ, ਜੋਤੀ ਜੋਤ ਮਲਾਈ। ਚਾਤ੍ਰਿਕ ਜਲ ਬਿਨ ਪ੍ਰਿਓ ਪ੍ਰਿਓ ਟੇਰੈ, ਬਿਲਪ ਕਰੈ ਬਿਲ ਲਾਈ। ਕਨਹਰ ਘੋਰ ਦਸੋ ਦਿਸ ਬਰਸੈ, ਬਿਨ ਜਲ ਪਿਆਸ ਨਾ ਜਾਈ। ਮੀਨ ਨਿਵਾਸ ਉਪਜੈ ਜਲ ਹੀ ਤੇ, ਸੁਖ ਦੁਖ ਪੁਰਬ ਕਮਾਈ। ਖਿਨ ਤਿਲ ਰਹਿ ਨਾ ਸਕੈ ਪਲ ਜਲ ਬਿਨ, ਮਰਨ ਜੀਵਨ ਤਿਸ ਤਾਈ। ਧਨ ਵਾਂਢੀ ਪਿਰ ਦੇਸ ਨਿਵਾਸੀ, ਸੱਚੇ ਗੁਰ ਪਹਿ ਸ਼ਬਦ ਪਠਾਈ। ਗੁਣ ਸੰਗ੍ਰਹਿ ਪ੍ਰਭ ਹਿਰਦੈ ਨਿਵਾਸੀ, ਭਗਤ ਰਤੀ ਹਰ ਖਾਈ। ਪ੍ਰਿਉ ਪ੍ਰਿਉ ਕਰੈ ਸਭੈ ਹੈ ਜੇਤੀ, ਗੁਰ ਭਾਵੈ ਪ੍ਰਿਉ ਪਾਈ। ਪ੍ਰਿਉ ਨਾਲੇ ਸਦ ਹੀ ਸੱਚ ਸੰਗੇ, ਨਦਰੀ ਮੇਲ ਮਲਾਈ। ਸਭ ਮਹਿ ਜੀਉ ਜੀਉ ਹੈ ਸੋਈ, ਘਟ ਘਟ ਰਹਿਆ ਸਮਾਈ। ਗੁਰ ਪ੍ਰਸਾਦ ਘਰ ਹੀ ਪ੍ਰਗਾਸਿਆ, ਸਹਜੇ ਸਹਿਜ ਸਮਾਈ। ਆਪਣਾ ਕਾਜ ਸਵਾਰੋ ਆਪੇ, ਸੁਖ ਦਾਤੇ ਗੋਸਾਈ। ਗੁਰ ਪ੍ਰਸਾਦ ਘਰ ਹੀ ਪਿਰ ਪਾਇਆ, ਤਉ ਨਾਨਕ ਤਪਤ ਬੁਝਾਈ। ਮਲਾਰ ਮਹੱਲਾ।